ਪਠਾਨਕੋਟ ਦੇ ਵਿੱਚ ਕਾਂਗਰਸ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਮੁੱਖ ਮੰਤਰੀ ਦੇ ਬਿਆਨਾਂ ਦੀ ਨਿਖੇਧੀ ਕੀਤੀ ਗਈ ਹੈ। ਰਾਹੁਲ ਗਾਂਧੀ ਦੇ ਖਿਲਾਫ ਬਿਆਨ ਜਿਹੜਾ ਦਿੱਤਾ ਗਿਆ ਸੀ, ਉਸ ਨੂੰ ਲੈ ਕੇ ਮੁੱਖ ਮੰਤਰੀ ਮਾਨ ਨੇ ਬਿਆਨ ਦਿੱਤਾ ਸੀ। ਸੂਬੇ ਭਰ ਦੇ ਵਿੱਚ ਹੁਣ ਕਾਂਗਰਸ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਬੜੀ ਨਿੰਦਣਯੋਗ ਗੱਲ ਹੈ ਕਿ ਇੱਕ ਕਿਹੜੇ ਪਦ ਤੇ ਬੈਠਾ ਹੈ ਔਰ ਜਿਹੜੀ ਸੈਂਟਰ 'ਚ ਸੱਤਾ 'ਚ ਸਰਕਾਰ ਹੈ, ਜਿਹਦੇ ਕੋਲੋਂ ਪੰਜਾਬ ਸਰਕਾਰ ਨੂੰ ਕੁਝ ਮਿਲਣਾ ਹੈ, ਤੇ ਜਿਹੜਾ ਪੰਜਾਬ ਦਾ ਸੀਐਮ ਹੈ, ਉਹ ਸਾਡਾ ਜਿਹੜਾ ਦੇਸ਼ ਦਾ ਰਾਸ਼ਟਰੀ ਅਧਿਅਕਸ਼ ਕਾਂਗਰਸ ਪਾਰਟੀ ਦਾ ਰਾਹੁਲ ਗਾਂਧੀ ਜੀ, ਜਿਹੜੇ ਵਿਪਕਸ਼ ਦੇ ਨੇਤਾ ਨੇ, ਉਹਨਾਂ ਤੇ ਬਦਤਮੀਜ਼ੀ ਦੀ ਜਿਹੜੇ ਗੱਲਾਂ ਕਰਨੇ ਆ, ਉਹਦੇ ਅੱਜ ਸੰਬੰਧ ਦੇ ਵਿੱਚ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਸਾਡੇ ਛੋਟੇ ਭਰਾ ਨਰੇਸ਼ ਪੁਰੀ, ਜਿਹੜੇ ਸਾਡੇ ਮੌਜੂਦਾ ਐਮਐਲਏ ਔਰ ਪਠਾਨਕੋਟ ਦੇ ਜ਼ਿਲ੍ਹੇ ਦੇ ਪ੍ਰਧਾਨ, ਉਹਨਾਂ ਦੇ ਰਹਿਨੁਮਾਈ ਥੱਲੇ ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ, ਉਸ ਸੰਬੰਧ 'ਚ ਕੀਤਾ। ਔਰ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ, ਅੱਜ ਤੱਕ ਪੰਜਾਬ ਦੀ ਸਰਕਾਰ 3.25 ਸਾਲ ਤੋਂ ਉੱਪਰ ਬਣੀ ਹੋਈ ਹੈ, ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਦੇਖੋ, ਜਿਹੜੀ ਵੀ ਕੋਈ ਬਿਲਡਿੰਗ ਬਣਾਉਣੀ ਹੁੰਦੀ ਹੈ, ਉਹਦਾ ਪਹਿਲੇ ਨੀਂਹ ਪੱਥਰ ਜਿਹੜਾ ਉਹ ਅੱਛਾ ਰੱਖਿਆ ਜਾਂਦਾ ਹੈ। ਇਹਨਾਂ ਦੀ ਨੀਂਹ ਪੱਥਰ ਹੀ ਝੂਠਾ ਹੈ ਤੇ ਅੱਜ ਤੱਕ ਤੇ ਫਿਰ ਝੂਠ ਹੀ ਹੋਇਆ। ਜੋ ਜੋ ਇਹਨਾਂ ਗੱਲ ਕਹੀ ਸੀ, ਕੋਈ ਉਹਦੇ ਉੱਤੇ ਨਹੀਂ ਕਾਮਯਾਬ ਹੋਏ। ਔਰ ਜਿਹੜੇ ਦਿੱਲੀ ਦੇ ਵਿੱਚ ਜਿਹੜੇ ਮਾਡਲ ਸੀ, ਉਹ ਸਾਰੇ ਫੇਲ ਹੋਏ। ਉਹ ਫੇਲ ਹੋ ਕੇ ਸਾਰੇ ਜਿਹੜੇ ਆ ਪੰਜਾਬ 'ਚ ਲਿਆ ਰਹੇ ਨੇ। ਦੇਖੋ, ਕਿੱਡੇ ਨਿੰਦਣਯੋਗ ਗੱਲ ਹੈ ਕਿ ਪੰਜਾਬ ਦਾ ਪ੍ਰਭਾਰੀ ਆਮ ਆਦਮੀ ਪਾਰਟੀ ਨੇ ਕਿਹਨੂੰ ਬਣਾਇਆ? ਕਰਪਟ ਆਦਮੀ ਨੂੰ ਬਣਾਇਆ। ਔਰ ਜਿਹੜੇ ਬੰਦੇ ਨੇ ਇਹ ਕਿਹਾ ਸੀ ਵੀ ਮੈਂ ਸਕੂਲਾਂ ਦਾ ਮਾਡਲ ਬਹੁਤ ਵਧੀਆ ਬਣਾਤਾ, ਉਹ ਵੀ ਫੇਲ ਹੋਇਆ। ਉਹਦੇ ਤੋਂ ਬਾਅਦ ਜਿਹੜਾ ਸਤਿੰਦਰ ਜੈਨ, ਜਿਹੜਾ ਜੇਲ੍ਹ ਕੱਟ ਕੇ ਆਇਆ, ਉਹਦਾ ਵੀ ਮਾਡਲ ਫੇਲ ਹੋਇਆ। ਹੁਣ ਜਿਹੜੇ ਕੇਜਰੀਵਾਲ ਨੇ, ਜਿਨ੍ਹਾਂ ਕਿਹਾ ਵੀ ਮੈਂ ਦਿੱਲੀ ਬਹੁਤ ਵਧੀਆ ਬਣਾਈ ਔਰ ਚਲਾਈ ਹੈ, ਉਹਦਾ ਮਾਡਲ ਵੀ ਫੇਲ ਹੋਇਆ। ਹੁਣ ਜਿਹੜਾ ਚੀਜ਼ ਦੀ ਰਿਜੈਕਟ ਹੋਈ ਦੀ ਹੋਇਆ, ਉਹ ਤਾਂ ਕਦੇ ਵੀ ਭੁੱਲਦਾ। ਹੁਣ ਰਿਜੈਕਟ ਚੀਜ਼ ਜਿਹੜੀ ਆ, ਉਹ ਪੰਜਾਬ ਤੋਂ ਲੈ ਕੇ ਆਏ ਨੇ ਔਰ ਤਰ੍ਹਾਂ ਤਰ੍ਹਾਂ ਦੀ ਗੱਲਾਂ ਕਰ ਰਹੇ ਨੇ। ਮੈਂ ਲੋਕਾਂ ਅੱਗੇ ਅਪੀਲ ਕਰਦਾ, 25 ਵੀ ਲੱਗ ਗਈ ਹੈ ਤੇ ਅਗਲੀ 26 ਵੀ ਲੱਗ ਜਾਣੀ ਹੈ ਤੇ 27 ਵੀ ਲੱਗ ਜਾਣੀ ਹੈ। 27 ਦੀ ਧਾਰਾ ਵੀ ਕੋਈ ਹੋਣਾ, ਸਾਡਾ ਭਰਾ ਦੱਸ ਸਕਦਾ, ਮੈਨੂੰ ਉਹਦੇ ਬਾਰੇ ਪਤਾ ਨਹੀਂ ਕਿਹੜੀ ਧਾਰਾ ਹੁੰਦੀ ਹੈ 27। ਸੋ ਲੋਕਾਂ ਨੇ ਮਨ ਬਣਾ ਲਿਆ, ਬਹੁਤ ਦੁਖੀ, ਬਹੁਤ ਪਰੇਸ਼ਾਨ ਲੋਕੀ ਨੇ ਪੰਜਾਬ ਦੇ। ਉਹ ਆਉਣ ਵਾਲਾ ਟਾਈਮ ਜਿਹੜਾ ਹੈ, ਉਹ ਆਪੇ ਇਹਨਾਂ ਨੂੰ ਦੱਸ ਦੇਣਾ। ਮੇਰੇ ਵੱਲੋਂ ਸਾਰੀ ਜਨਤਾ ਨੂੰ, ਸਾਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਕਿ ਤਗੜੇ ਹੋ ਕੇ ਇੱਕੋ ਪਾਰਟੀ ਹੈ ਦੇਸ਼ ਔਰ ਸੂਬੇ 'ਚ।
ਕੀਤਾ ਗਿਆ, ਜਿਹਦੇ ਵਿੱਚ ਪਠਾਨਕੋਟ ਤੋਂ ਸਾਬਕਾ ਵਿਧਾਇਕ ਅਮਿਤ ਵਿਜ ਜੀ ਔਰ ਭੋਆ ਤੋਂ ਜੋਗਿੰਦਰਪਾਲ ਜੀ, ਜਿਨ੍ਹਾਂ ਨੇ ਇਸ ਧਰਨੇ ਨੂੰ ਕਾਮਯਾਬ ਕਰਨ ਵਿੱਚ ਆਪਣੀ ਭੂਮਿਕਾ ਨਿਭਾਈ ਹੈ। ਰਾਜਾ ਵੜਿੰਗ ਜੀ ਦੇ ਆਦੇਸ਼ਾਂ ਅਨੁਸਾਰ ਜੋ ਰਾਜਾ ਸਾਡੇ ਪਾਰਟੀ ਦੇ ਸੀਨੀਅਰ ਲੀਡਰ ਰਾਹੁਲ ਗਾਂਧੀ ਜੀ ਦੇ ਖਿਲਾਫ ਜੋ ਭੱਦੀ ਸ਼ਬਦਾਵਲੀ ਦਾ ਯੂਜ਼ ਕੀਤਾ ਸੀਐਮ ਪੰਜਾਬ ਨੇ, ਉਹਦੀ ਨਿਖੇਧੀ ਕਰਨ ਵਾਸਤੇ ਔਰ ਦੱਸਣ ਵਾਸਤੇ ਕਿ ਕਾਂਗਰਸ ਪਾਰਟੀ ਆਪਣੇ ਲੀਡਰਾਂ ਦਾ ਅਪਮਾਨ ਬਰਦਾਸ਼ਤ ਨਹੀਂ ਕਰੇਗੀ, ਉਸੇ ਕੜੀ ਦੇ ਤਹਿਤ ਅੱਜ ਇੱਕ ਛੋਟਾ ਜਿਹਾ ਬੜੇ ਸ਼ਾਰਟ ਨੋਟਿਸ ਤੇ ਧਰਨਾ ਕੀਤਾ, ਆਯੋਜਨ ਕੀਤਾ। ਉਹਦੇ ਵਿੱਚ ਕਾਂਗਰਸ ਕਾਰਜਕਰਤਾ ਦੇ ਵਿੱਚ ਰੋਸ਼ ਦੇਖਣ ਨੂੰ ਮਿਲਿਆ ਔਰ ਜੋਸ਼ ਦੇਖਣ ਨੂੰ ਮਿਲਿਆ। ਮੈਂ ਆਪਣੇ ਸਾਰੇ ਪਾਰਟੀ ਦੇ ਜਿੰਨੇ ਕਾਰਜਕਰਤਾ, ਦਰਜਾ ਬਦਰਜਾ ਲੀਡਰ ਸਾਹਿਬਾਨ, ਸਾਰਿਆਂ ਦਾ ਆਭਾਰੀ ਹਾਂ ਕਿ ਉਹਨਾਂ ਨੇ ਜਿਹੜਾ ਸਾਡੇ ਪੰਜਾਬ ਦੇ ਰਾਜਾ ਜੀ ਦੇ ਆਦੇਸ਼ਾਂ ਅਨੁਸਾਰ ਧਰਨੇ ਦਾ ਆਯੋਜਨ ਕੀਤਾ ਔਰ ਉਹਨਾਂ ਨੇ ਉਹਦੇ ਤੇ ਫੁੱਲ ਚੜਾਏ, ਉਹਨੂੰ ਕਾਮਯਾਬ ਕੀਤਾ। ਮੈਂ ਇਹਨਾਂ ਸਾਰਿਆਂ ਦਾ ਆਭਾਰੀ ਹਾਂ ਔਰ ਸੀਐਮ ਪੰਜਾਬ ਦੀ ਜਿਹੜੀ ਟਿੱਪਣੀ ਹੈ, ਉਹਦੀ ਨਿਖੇਧੀ ਕਰਨਾ ਔਰ ਮੈਂ ਇਹ ਕਹਿੰਦਾ ਕਿ ਉਹ ਆਪਣੇ ਸ਼ਬਦ ਵਾਪਸ ਲੈਣ। ਅਗਰ ਨਹੀਂ ਲੈਣਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਧਰਨੇ ਹੋਰ ਤੇਜ਼ ਕੀਤੇ ਜਾਣਗੇ, ਉਹਨਾਂ ਦੇ ਹੋਰ ਪੁਤਲੇ ਜਗ੍ਹਾ ਜਗ੍ਹਾ ਪਿੰਡ ਵਾਈਜ਼ ਜਲਾਏ ਜਾਣਗੇ ਤੇ ਮੈਂ ਇਹੋ ਕਹਾਂਗਾ ਕਿ ਉਹ ਇਹ ਆਪਣੇ ਜਿਹੜੀ ਟਿੱਪਣੀ ਉਹ ਵਾਪਸ ਲੈਣ।